ਸੋ ਸਾਡੇ ਵਿਚਕਾਰ ਨੇ ਜੀ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ ਦੇ ਲਖਤੇ ਜਿਗਰ ਯੁੱਧਵੀਰ ਮਾਣਕ, ਯੁੱਧਵੀਰ ਮਾਣਕ, ਯੁੱਧਵੀਰ ਮਾਣਕ ਤੇ ਸਾਡੀ ਧੀ ਰਾਣੀ ਸ਼ਕਤੀ ਮਾਣਕ। ਤੋਂ ਮੈਂ ਇੱਕ ਮਿੰਟ ਲਈ ਉਹਨਾਂ ਨੂੰ ਹਾਜ਼ਰੀ ਸਟੇਜ ਦੇ ਉੱਤੋਂ ਮੈਂ ਜ਼ਰੂਰ ਤੁਹਾਡੇ ਸਾਰਿਆਂ ਦੇ ਰੂਬਰੂ ਕਰਾਂਗਾ। ਯੁੱਧਵੀਰ ਮਾਣਕ, ਯੁੱਧਵੀਰ ਮਾਣਕ, ਯੁੱਧਵੀਰ ਮਾਣਕ, ਯੁੱਧਵੀਰ ਮਾਣਕ, ਯੁੱਧਵੀਰ ਮਾਣਕ।
ਸੁਣੋ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸੋ ਆਏ ਹੋਏ ਸਾਰੇ ਹੀ ਮਹਿਮਾਨਾਂ ਨੂੰ ਸਤਿ ਸ੍ਰੀ ਅਕਾਲ। ਸਾਡੇ ਸਾਰੇ ਸਤਿਕਾਰਯੋਗ ਨੇ। ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ, ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ, ਜਿਹਦੇ ਵਿੱਚੋਂ ਮਹਿਕ ਆਵੇ ਸੱਜਰੇ ਗੁਲਾਬ ਦੀ। ਪੰਜਾਬੀ ਵਿੱਚ ਗਾਈਏ, ਪੰਜਾਬੀ ਵਿੱਚ ਗਾਈਏ, ਸਾਨੂੰ ਲੋੜ ਨਹੀਂ ਉਹ ਸਾਜ਼ ਦੀ। ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ, ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ। ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। mela ਗੀਤਕਾਰਾਂ ਦਾ, ਬਹੁਤ ਜ਼ਿਆਦਾ ਖੁਸ਼ੀ ਮਿਲ ਰਹੀ ਹੈ ਇੱਥੇ ਪਹੁੰਚ ਕੇ। ਮਾਣਕ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਸੀਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਤੇ ਜਿੰਨੀ ਵੀ ਸਾਡੇ ਤੋਂ ਸਪੋਰਟ ਹੋ ਸਕਦੀ ਹੈ ਉਹ ਕਰਨ ਲਈ ਅਸੀਂ ਆਏ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਯੁੱਧਵੀਰ ਸਿਹਤਯਾਬ ਹੋਵੇ ਤਾਂ ਪੂਰੀ ਹਾਜ਼ਰੀ ਭਰੇਗਾ। ਨੈਕਸਟ ਟਾਈਮ ਜਦੋਂ ਵੀ ਤੁਸੀਂ ਬੁਲਾਇਆ, ਜ਼ਰੂਰ ਬਹੁਤ ਵਧੀਆ ਢੰਗ ਨਾਲ ਪੇਸ਼ ਕਰਾਂਗੇ। ਤੇ ਅੱਜ ਦੇ ਲਈ ਅਸੀਂ ਗੁਸਤਾਖੀ ਮੰਗਦੇ ਹਾਂ। ਮੇਰੇ ਤਾਂ ਸਾਰੇ ਹੀ ਸਤਿਕਾਰਯੋਗ ਨੇ, ਇਕੱਲੇ ਇਕੱਲੇ ਦਾ ਨਾਮ ਲਵਾਂਗੀ ਤਾਂ ਜਿੱਦਾਂ ਕਿ ਡੈਡੀ ਕਹਿੰਦੇ ਹੁੰਦੇ ਸੀ ਬੜਾ ਔਖਾ ਆ। ਮੈਂ ਤਾਂ ਹਮੇਸ਼ਾ ਇਹੀ ਕਹਿੰਦੀ ਕਿ ਮਿਊਜ਼ਿਕ ਇੰਡਸਟਰੀ ਸਾਰੀ ਹੀ, ਇਨਫੈਕਟ ਪੰਜਾਬ ਹੀ ਮੇਰਾ ਤਾਂ ਪੇਕਾ ਪਰਿਵਾਰ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਪੂ ਦੇਵ ਥਰੀਕਿਆਂ ਵਾਲਾ ਜੇ ਉਹ ਨਾ ਹੁੰਦੇ ਤਾਂ ਸ਼ਾਇਦ ਮਾਣਕ ਸਾਹਿਬ ਵੀ ਨਾ ਹੁੰਦੇ। ਸੋ ਬਾਪੂ ਦੇਵ ਥਰੀਕਿਆਂ ਵਾਲਿਆਂ ਨੂੰ ਇੱਕ ਸ਼ਰਧਾਂਜਲੀ ਯੁੱਧਵੀਰ ਵੱਲੋਂ। ਸੋ ਦੋ ਲਾਈਨਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ। ਵੀਰੇ, ਮਾਂ ਹੁੰਦੀ ਹੈ ਮਾਂ ਸੁਣਾ।
ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਪਹਿਲਾਂ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ। ਦੇਵ ਪਾਪਾ ਜੀ ਜੇ ਨਾ ਆਉਂਦੇ ਤਾਂ ਸ਼ਾਇਦ ਮੈਂ ਵੀ ਨਾ ਹੁੰਦਾ ਇੱਥੇ, ਇੱਥੇ ਹੀ ਨਾ ਹੁੰਦਾ। ਤੇ ਜੇ ਸਾਡੀ ਭੈਣ, ਮੇਰੀ ਭੈਣ, ਮਤਲਬ ਸਗੀ ਭੈਣ ਜਮਾਂ ਹੀ, ਤੇ ਹਾਂਜੀ, ਸੋ ਉਹਨਾਂ ਦੀ ਲਿਖੀ ਹੋਈ ਗੀਤ
ਮਾਂ ਹੁੰਦੀ।
ਹਾਂਜੀ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਮਾਂ ਠੰਡੜੀ ਛਾਂ ਉਹ ਦੁਨੀਆ ਵਾਲਿਓ, ਉਹ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਂ ਤਾਂ ਰੱਬ ਦਾ ਰੂਪ ਹੈ ਦੂਜਾ।
ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਂ ਤਾਂ ਰੱਬ ਦਾ ਰੂਪ ਹੈ ਦੂਜਾ, ਓ ਮਾਂ ਹੈ ਰੱਬ ਦਾ ਨਾਂ ਉਹ ਦੁਨੀਆ ਵਾਲਿਓ।
ਵਾਲਿਓ,
ਓ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਲੋਕ ਦਿਲਾਂ ਵਿੱਚ ਵਸਦਾ ਬਾਬਲ ਅੱਜ ਵੀ ਸਾਰਿਆਂ ਦੇ ਬੁੱਲਾਂ ਉੱਤੇ ਕਲੀਆਂ ਗੁੰਜਣ ਯਾਰ ਪਿਆਰਾਂ ਦੇ। ਸੁਰਗਾਂ ਦੇ ਵਿੱਚ ਬੈਠਾ ਬਾਬਲ ਫੁੱਲ ਵਰਸਾਉਂਦਾ ਏ, ਮੈਂ ਵਾਰੀ ਮੈਂ ਵਾਰੀ ਸਾਡਾ ਮਾਣ ਵਧਾਉਂਦਾ ਏ, ਮੈਂ ਵਾਰੀ ਮੈਂ ਵਾਰੀ ਸਾਡਾ ਦੋਨਾਂ ਦਾ ਮਾਣ ਵਧਾਉਂਦਾ ਏ। ਸੋ ਇੱਕ ਵਾਰੀ ਮੇਰੇ ਫਾਦਰ ਸਾਹਿਬ ਸ਼੍ਰੀ ਉਸਤਾਦ ਕੁਲਦੀਪ ਮਾਣਕ ਜੀ ਦੇ ਲਈ ਤਾੜੀਆਂ ਜੀ ਦੇ ਲਈ ਤਾੜੀਆਂ। Thank you, thank you. ਸੋ ਸਾਡੇ ਬਹੁਤ ਹੀ ਸਤਿਕਾਰਯੋਗ ਪਾਣ ਸਾਹਿਬ, ਉਹਨਾਂ ਨੇ ਕਿਹਾ ਕਿ ਚਾਦਰ, ਬਸ ਮੈਨੂੰ ਬਹੁਤਾ ਗਾਉਣਾ ਨਹੀਂ ਆਉਂਦਾ। ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਕਲ ਵਿੱਚ ਰੱਖੀਆਂ, ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ ਅਸੀਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਵਾਂ, ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੈਂ ਆ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ।
ਬਹੁਤ ਬਹੁਤ ਧੰਨਵਾਦ ਮੇਰੀ ਪਿਆਰੀ ਧੀ। ਇੱਧਰ ਗੱਲ ਸੁਣ, ਗੱਲ ਸੁਣ, ਇੱਧਰ ਇੱਧਰ ਇੱਧਰ, ਬਾਪ ਬਾਪ ਰਹਿ ਗਏ। ਮੈਂ ਪੂਰੀ ਇੰਡਸਟਰੀ, ਪੂਰੀ ਕਾਇਨਾਤ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਇੱਕ ਵਾਅਦਾ ਕਰਦਾ ਕਿ ਮੈਂ ਬੇਟੀ ਦੇ ਆਵਾਜ਼ ਦੇ ਵਿੱਚ ਇਹ ਗਾਣਾ, ਕਿਉਂਕਿ ਕਾਪੀਰਾਈਟ ਸਾਡੇ ਕੋਲੇ ਆ ਚਾਦਰ ਕੱਢਦੀ ਦਾ, ਸਭ ਨੂੰ ਪਤਾ ਹੈ। ਇੱਕ ਇੱਥੋਂ ਹੋਰ ਅਨਾਉਂਸਮੈਂਟ ਵੀ ਕਰੂੰਗਾ, ਚਾਦਰ ਕੱਢਦੀ ਗਾਣਾ ਆਪਦੀ ਜ਼ਮੀਰ ਤੇ ਹੱਥ ਧਰ ਕੇ ਦੇਖੋ ਕਿ ਤੁਹਾਡਾ ਹੱਕ ਬਣਦਾ। ਅੱਜ ਤੋਂ ਬਾਅਦ ਜਿੰਨੇ ਚੈਨਲਾਂ ਦੇ ਉੱਤੇ ਅੱਜ ਚਾਦਰ ਕੱਢਦੀ ਗਾਣਾ ਚੜਿਆ ਹੋਇਆ, ਉਹ ਤੇ ਪਰਸੋਂ ਤੋਂ ਸਟ੍ਰਾਈਕਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜਿਹੜੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਸੀਰਤ ਕੋਲ ਜਦੋਂ ਟਾਈਮ ਹੋਇਆ, ਮੈਂ ਮਾਡਰਨ ਮਿਊਜ਼ਿਕ ਦੇ ਵਿੱਚ ਚਾਦਰ ਨੂੰ ਕਰਕੇ ਵਧੀਆ ਵੀਡੀਓ ਬਣਾ ਕੇ ਉਹਨੂੰ ਵਧੀਆ ਪਬਲਿਸਿਟੀ ਕਰਕੇ ਰਿਲੀਜ਼ ਕਰੂੰਗਾ। ਅਗਲੀ ਗੱਲ, ਉਸ ਗਾਣੇ ਦੀ ਸਾਰੀ ਕਮਾਈ ਮਾਣਕ ਫੈਮਿਲੀ ਨੂੰ ਜਾਊਗੀ। ਰੋਇਆ ਨਹੀਂ ਕਰਦੇ, ਰੋਇਆ ਨਹੀਂ ਕਰਦੇ, ਰੋਇਆ ਨਹੀਂ ਕਰਦੇ। ਸੋ ਬੇਨਤੀ ਕਰਦੇ ਆ, ਚਾਦਰ ਦੀ ਜਿੱਥੇ ਜਿੱਥੇ ਚੜਿਆ ਹੋਇਆ ਆਪਦੇ ਆਪ ਹੀ ਲਾਹ ਦਿਓ, ਕਿਉਂਕਿ ਚਾਦਰ ਹੁਣ ਮੈਂ ਸੀਰਤ ਦੇ ਸਿਰ ਤੇ ਦੇਣੀ ਹੈ। ਅਗਲਾ ਪ੍ਰੋਗਰਾਮ ਦੇਣਗੇ ਪੱਟੀ ਹੋਰੀ।
ਬਹੁਤ ਬਹੁਤ ਧੰਨਵਾਦ ਜੀ। ਜਨਾਬ ਕੁਲਦੀਪ ਮਾਣਕ ਸਾਹਿਬ ਦਾ ਦੇਣ ਕਈ ਜਨਮਾਂ ਤੱਕ ਅਸੀਂ ਨਹੀਂ ਦੇ ਸਕਦੇ। ਉਹ ਆਵਾਜ਼ ਜਿਹੜੀ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਅੱਜ ਵੀ ਸਾਡੇ ਨਾਲ ਚੱਲਦੀ ਹੈ, ਚੱਲਦੀ ਰਹਿਣੀ ਹੈ, ਜਦੋਂ ਤੱਕ ਜਹਾਨ ਰਹੂਗਾ, ਦੁਨੀਆ ਰਹੂਗੀ, ਉਹ ਆਵਾਜ਼ ਸਦਾ ਗੂੰਜਦੀ ਰਹਿਣਗੀ।